ਮੈਂ ਅਕਸਰ ਹੀ ਬੱਚਿਆਂ ਨੂੰ ਪੁੱਛ ਲੈਂਦਾ ਵੀ ਕੀ ਖਾ ਕੇ ਆਏ ਕਈ ਵਾਰ ਬੱਚੇ ਨਾ ਇੱਥੇ ਬੜੀਆਂ ਫੈਮਲੀਆਂ ਇੱਦਾਂ ਆਂਦੀਆਂ ਹੈਗੀਆਂ ਵੀ ਜੋ ਬੱਚੇ ਇਦਾਂ ਦੇ ਹੈਗੇ ਆ ਜਿਹੜੇ ਨਹੀਂ ਘਰੋਂ ਖਾ ਕੇ ਆਉਂਦੇ ਪੈਣ ਪੁੱਛਿਆ ਮੈਂ ਤਾਂ ਜੀ ਖਾ ਕੇ ਨਹੀਂ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ ਮੇਰੇ ਬੜੇ ਦਿਲ ਨੂੰ ਲੱਗੀ ਮੈਂ ਕਿਹਾ ਹਾਏ ਵੀ ਜਾਂਦੀ ਕਹਿੰਦਾ ਠੀਕ ਪੈ ਗਈ ਤੁਹਾਡੇ ਦੀ ਠੀਕ ਪੈ ਗਈ ਵੀ ਮੈਂ ਕਿਹਾ ਵੀ ਜਿਹੜੇ ਬੱਚੇ ਨੇ ਸਿਰ ਤੇ ਮੈਂ ਖਾਣਾ ਖਾਈ ਜੰਨਾ ਉਹ ਬੱਚੇ ਭੁੱਖੇ ਬੈਠੇ ਆ ਵੀ ਹਾਂ ਨਾ ਇਹਨਾਂ ਨੂੰ ਮੈਂ ਚੱਕਿਆ ਗੋਦੀ ਚ ਤੇ ਮੈਂ ਰਸੋਈ ਚ ਲੈ ਕੇ ਗਿਆ ਇਹਨੂੰ ਖਾਣਾ ਖਵਾਇਆ ਤੇ ਇਹਦੇ ਭਰਾ ਨੂੰ ਵੀ ਖਾਣਾ ਖਵਾਇਆ ਦੋ ਬ੍ਰਦਰ ਐ ਮੈਂ ਵੀਡੀਓ ਵੇਖੀ ਮੈਂ ਘਰੇ ਜਾ ਕੇ ਵੀ ਵਿਖਾਈ ਤੇ ਬੜਾ ਮੰਮੀ ਵੀ ਰੋਈ ਤੇ ਮੈਂ ਵੀ ਰੋਇਆ ਅਮਰਤ ਕੀ ਹਾਲ ਤੇਰਾ ਠੀਕ ਆ ਤੇ ਕਿਵੇਂ ਅੱਜ ਰੋਟੀ ਖਾਧੀ ਕਿਹੜੀ ਖਾਧੀ ਆ ਮਿਲ ਕੇ ਰੋਟੀ ਹਾਂ ਕਿੰਨੀਆਂ ਖਾਧੀ ਇੱਕ ਨੇ ਫਿਰ ਵੀਡੀਓ ਬਣਾਈ ਤੇ ਉਸ ਦਿਨ ਰੋਟੀ ਫਿਰ ਬਣੀ ਨਹੀਂ ਸੀ ਕਰੇ ਕੀ ਗੱਲ ਸੀ ਆਟਾ ਵਾਕੇ ਮੁੱਕ ਗਿਆ ਸੀ ਹਾਂ ਉਹ ਕਿਉਂ ਹੋਇਆ ਸੀ ਹਾਂ ਤੇ ਹੁਣ ਆਟਾ ਆ ਗਿਆ ਆ ਗਿਆ ਕਿੰਨਾ ਕੁ ਆਟਾ ਤੇ ਰਾਤ ਹੋਈ ਵੀ ਅੱਗੇ ਮੇਰੀ ਵੀ ਕੰਡੀਸ਼ਨ ਮਾੜੀ ਰਹੀ ਹੂੰ ਵੇਖਾਂ ਦਾ ਕਰਕੇ ਕੰਮ ਹੀ ਨਹੀਂ ਹੁੰਦਾ ਹੀ ਕੋਈ ਤੇ ਫਿਰ ਹੁਣ ਜਾ ਕੇ ਮੜੀਆਂ ਸੈਟ ਹੋਈਆਂ ਕੰਮ ਕਰਨ ਲੱਗੇ ਹੂੰ ਤੇ ਨਾਮਾ ਸਰਕਲ ਗੁਜ਼ਾਰਾ ਹੀ ਚੱਲਦਾ ਜਾਦਾ ਤੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜਾ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਇੱਕ ਛੋਟਾ ਬੱਚਾ ਜਦ ਸਕੂਲ ਦੇ ਵਿੱਚ ਜਾਂਦਾ ਹੈ ਤਾਂ ਅਧਿਆਪਕ ਵੱਲੋਂ ਪੁੱਛਿਆ ਜਾਂਦਾ ਹੈ ਕੰਮ ਕਰਕੇ ਆਇਆ ਕਿ ਨਹੀਂ ਕਹਿੰਦਾ ਮੈਂ ਰੋਟੀ ਨਹੀਂ ਖਾ ਕੇ ਆਇਆ ਅੱਜ ਅਮਰਤ ਹੈ ਛੋਟਾ ਬੱਚਾ ਤੇ ਅੱਜ ਅਮਰਤ ਦੇ ਪਿੰਡ ਦੇ ਵਿੱਚ ਮੌਜੂਦ ਹੈਗੇ ਆ ਵਿਦਾਨ ਸਭਾ ਹਲਕਾ ਗੁਰੂ ਹਰਸਾਹਿਦ ਦਾ ਇਹ ਪਿੰਡ ਹੈ ਜ਼ਿਲ੍ਹਾ ਫਿਰੋਜ਼ਪੁਰ ਦਾ ਉਸ ਪਿੰਡ ਦੇ ਵਿੱਚ ਮੌਜੂਦ ਆ ਪਿੰਡ ਦਾ ਨਾਮ ਹੈ ਸੈਦੋ ਕੇ ਨੌਲ ਸੈਦੋ ਕੇ ਨੌਲ ਦੇ ਵਿੱਚ ਮੌਜੂਦ ਆ ਹੈਗੇ ਅਮਰਤ ਦੇ ਘਰ ਦੇ ਹਾਲਾਤ ਦਿਖਾ ਦਿੰਦੇ ਆ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਜਾਂਦਾ ਹੈ ਤਾਂ ਵੀਡੀਓ ਸੋਸ਼ਲ ਮੀਡੀਆ 'ਤੇ ਫੇਸਬੁੱਕ ਹਰੇਕ ਕਾਊਂਟ ਤੇ ਜਾਣ ਤੋਂ ਬਾਅਦ ਅਮਰਤ ਨੂੰ ਮਿਲਣ ਵਾਲੇ ਅਮਰਤ ਨੂੰ ਚਾਣ ਵਾਲੇ ਅਮਰਤ ਦੇ ਪਰਿਵਾਰ ਦੀ ਮਦਦ ਕਰਨ ਵਾਲੇ ਲੋਕ ਘਰਾਂ ਦੇ ਵਿੱਚ ਪਹੁੰਚ ਰਿਹਾ ਸਕੂਲ ਜਾਣ ਦੀ ਹੁਣ ਫਿਰ ਤਿਆਰੀ ਜਿਹੜੀ ਹੈ ਅਮਰਤ ਦੀ ਹੋ ਚੁੱਕੀ ਹੈ ਤੇ ਸਕੂਲ ਜਾਣ ਦੇ ਲਈ ਦੇ ਸਦੋ ਬੈਗ ਵੀ ਉਹਨੇ ਟੰਗ ਲਿਆ ਤੇ ਅਧਿਆਪਕ ਵੀ ਇੱਥੇ ਮੌਜੂਦ ਹੈਗੇ ਆ ਪਹਿਲਾਂ ਗੱਲ ਸਿੱਧੀ ਅਧਿਆਪਕ ਹੋਰਾਂ ਨਾਲ ਕਰਾਂਗੇ ਸਰ ਉਹ ਕੀ ਮਾਹੌਲ ਸੀ ਕੀ ਭਾਵਕ ਹੋ ਗਏ ਸੀ ਤੁਸੀਂ ਇੱਕ ਸ਼ਬਦ ਤੁਹਾਡੇ ਮੂੰਹ ਵਿੱਚ ਨਿਕਲਦਾ ਹਾਏ ਹੋਏ ਆ ਇਦਾਂ ਸੀ ਕਿ ਬੱਚਾ ਕਾਪੀ ਲੈ ਕੇ ਆਇਆ ਮੇਰੇ ਕੋਲ ਤੇ ਮੈਂ ਕਾਪੀ ਚੈੱਕ ਕਰਨ ਲੱਗ ਗਿਆ ਤੇ ਵੈਸੇ ਹੀ ਮੈਂ ਜੋ ਟੀਨ ਵਾਈ ਜੀ ਬੜਾ ਪਿਆਰਾ ਬੋਲਦਾ ਤੇ ਮੈਂ ਉਹਨੂੰ ਵੇਖਿਆ ਬੱਚਾ ਮੈਂ ਕਿ ਤੂੰ ਕੰਮ ਨਹੀਂ ਕੀਤਾ ਜਾਂ ਇਦਾਂ ਮੈਂ ਵੀਡੀਓ ਔਨ ਕਰ ਲਈ ਨਾਲ ਨਾਲ ਹਣਾ ਉਹ ਕਰਦੇ ਕਰਦੇ ਕੀ ਹੋਇਆ ਮੈਂ ਇਹਨੂੰ ਪੁੱਛਿਆ ਕੀ ਖਾ ਕੇ ਆਇਆ ਮੈਂ ਅਕਸਰ ਹੀ ਬੱਚਿਆਂ ਨੂੰ ਪੁੱਛ ਲੈਂਦਾ ਵੀ ਕੀ ਖਾ ਕੇ ਆਇਆ ਕਈ ਵਾਰੀ ਬੱਚੇ ਨਾ ਇੱਥੇ ਬੜੀਆਂ ਫੈਮਲੀਆ ਇੱਦਾਂ ਆਂਦੀਆਂ ਹੈਗੀਆਂ ਵੀ ਜੋ ਬੱਚੇ ਇਦਾਂ ਦੇ ਹੈਗੇ ਆ ਜਿਹੜੇ ਨਹੀਂ ਘਰੋਂ ਖਾ ਕੇ ਆਉਂਦੇ ਠੀਕ ਹੈ ਸਰਕਾਰ ਵਧੀਆ ਪ੍ਰਾਲੇ ਵੀ ਕਰਦੀ ਹੈ ਪਰ ਕਿਤੇ ਨਾ ਕਿਤੇ ਕੋਈ ਏਰੀਆ ਇਦਾਂ ਦਾ ਰਹਿ ਜਾਂਦਾ ਹੈ ਨਾ ਤਾਂ ਮੈਂ ਇਹਨੂੰ ਪੁੱਛਿਆ ਮੈਂ ਤਾਂ ਜੀ ਖਾ ਕੇ ਨਹੀਂ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ ਮੇਰੇ ਬੜੇ ਦਿਲ ਨੂੰ ਲੱਗੀ ਮੈਂ ਕਿਹਾ ਹਾਈ ਵੀ ਜਿਆਦਾ ਨਹੀਂ ਕਹਿੰਦਾ ਠੀਕ ਪੈ ਗਈ ਤੁਹਾਡੇ ਦੀ ਠੀਕ ਪੈ ਗਈ ਵੀ ਮੈਂ ਕਿਹਾ ਵੀ ਜਿਹੜੇ ਬੱਚੇ ਨੇ ਸਿਰ ਤੇ ਮੈਂ ਖਾਣਾ ਖਾਈ ਜੰਨਾ ਉਹ ਬੱਚੇ ਭੁੱਖੇ ਬੈਠੇ ਆ ਵੀ ਹੈ ਨਾ ਇਹਨਾਂ ਨੂੰ ਮੈਂ ਚੱਕਿਆ ਗੋਦੀ ਚ ਤੇ ਮੈਂ ਇਹਨੂੰ ਰਸੋਈ ਚ ਲੈ ਕੇ ਗਿਆ ਇਹਨੂੰ ਖਾਣਾ ਖਵਾਇਆ ਇਹਦੇ ਭਰਾ ਨੂੰ ਵੀ ਖਾਣਾ ਖਵਾਇਆ ਦੋ ਬ੍ਰਦਰ ਆ ਇਹ ਅੱਛਾ ਤੇ ਮੈਂ ਦੋਵਾਂ ਨੂੰ ਖਾਣਾ ਖਵਾਇਆ ਮੈਂ ਵੀਡੀਓ ਵੇਖੀ ਮੈਂ ਘਰੇ ਜਾ ਕੇ ਵੀ ਵਿਖਾਈ ਤੇ ਬੜਾ ਮੰਮੀ ਵੀ ਰੋਈ ਤੇ ਮੈਂ ਵੀ ਰੋਇਆ ਵੀ ਇੰਨਾ ਹਾਲਾਤਾਂ ਚੋਂ ਨੰਨ ਕਿ ਅੱਗੇ ਆਏ ਆ ਹੂੰ ਠੀਕ ਹੈ ਨਹੀਂ ਅੱਛਾ ਫਿਰ ਉਹ ਯਾਦ ਆ ਗਿਆ ਬਿਲਕੁਲ ਪਿਛੋਕੜ ਯਾਦ ਆਇਆ ਵੀ ਯਾਰ ਇੰਨਾ ਹਾਲਾਤਾਂ ਚੋਂ ਨਿਕਲ ਕੇ ਅਸੀਂ ਵੀ ਅੱਗੇ ਆਏ ਆ ਹੂੰ ਠੀਕ ਹੈ ਨਾ ਤੇ ਫਿਰ ਸੋਸ਼ਲ ਮੀਡੀਆ ਤੇ ਵੀਡੀਓ ਤੁਸੀਂ ਪਾ ਇੱਕ ਦਿਨ ਤਾਂ ਮੇਰੇ ਪੂਰੇ ਹੱਥ ਕੰਬਦੇ ਰਹੇ ਵੀ ਯਾਰ ਵੀ ਨਹੀਂ ਹਾਂ ਤੇ ਫਿਰ ਮੈਂ ਕਿਹਾ ਪਾਓ ਯਾਰ ਕਿਸੇ ਗਰੀਬ ਦੀ ਮਦਦ ਹੋਣੀ ਚਾਹੀਦੀ ਹੈ ਮੈਂ ਉਹ ਆਪਦੇ ਅਕਾਊਂਟ ਤੇ ਪਾਈ ਲੋਕਾਂ ਨੇ ਇੰਨੀ ਜ਼ਿਆਦਾ ਵਾਇਰਲ ਕਰਤੀ ਇਹ ਪਰਿਵਾਰ ਉੱਠੇ ਜ਼ਰੂਰ ਸੁੱਤੇ ਜ਼ਰੂਰ ਗਰੀਬ ਹੋਣੇ ਪਰ ਜਦੋਂ ਉੱਠੇ ਆ ਉਹ ਅਮੀਰ ਹੀ ਆ ਸਾਰੇ ਦਿਲਾਂ ਤੇ ਰਾਜ ਕਰ ਗਿਆ ਦਿਲਾਂ ਤੇ ਰਾਜ ਬਿਲਕੁਲ ਅੱਛਾ ਸਰ ਮਦਦ ਹੋ ਰਹੀ ਹੈ ਰਾਸ਼ਨ ਵਗੈਰਾ ਬਿਲਕੁਲ ਜੀ ਬਹੁਤ ਮਦਦ ਹੋ ਰਹੀ ਹੈ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਲੋਕ ਆਏ ਆ ਧੰਨਵਾਦ ਸਾਰਿਆਂ ਦਾ ਬਹੁਤ ਫੋਨ ਬੜੇ ਆਏ ਆ ਬਾਹਰੋਂ ਵੀ ਬਹੁਤ ਆਏ ਆ ਵਧੀਆ ਤੇ ਲੈਓ ਅਮਰਤ ਨਾਲ ਵੀ ਤੁਹਾਡੀ ਗੱਲ ਕਰਾਉਣਾ ਹੈ ਅਮਰਤ ਕੀ ਹਾਲ ਤੇਰਾ ਠੀਕ ਆ ਤੇ ਕਿਵੇਂ ਅੱਜ ਰੋਟੀ ਖਾਧੀ ਕਿਨੇ ਖਾਧੀ ਆ ਮਿਲ ਗਈ ਰੋਟੀ ਹੁਣ ਹਾਂ ਕਿੰਨੀਆਂ ਖਾਧੀਆ ਇੱਕ ਇੱਕ ਖਾਧੀਆ ਰੱਜ ਕੇ ਇੱਕ ਨਾਲ ਹਾਂ ਤੇ ਤੈਨੂੰ ਪਤਾ ਤੂੰ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ ਤੇਰੀ ਵੀਡੀਓ ਬਹੁਤ ਚੱਲ ਗਈ ਹਾਂ ਹਾਂ ਹੀਰੋ ਬਣ ਗਿਆ ਤੂੰ ਹਾਂਜੀ ਹੀਰੋ ਐਸ ਟਾਈਮ ਸੋਸ਼ਲ ਮੀਡੀਆ ਦਾ ਤੇ ਚੱਲਿਆ ਸਕੂਲੇ ਫੇਰ ਅੱਜ ਹਾਂ ਕਿੱਲਾ ਤੇ ਸਰ ਨੇ ਫੇਰ ਵੀਡੀਓ ਬਣਾਈ ਤੇ ਉਸ ਦਿਨ ਰੋਟੀ ਫੇਰ ਬਣੀ ਨਹੀਂ ਸੀ ਕਰੇ ਕੀ ਗੱਲ ਸੀ ਆਟਾ ਵਾਕੇ ਮੁੱਕ ਗਿਆ ਸੀ ਹਾਂ ਉਹ ਕਿਉਂ ਹੋਇਆ ਸੀ ਹਾਂ ਤੇ ਹੁਣ ਆਟਾ ਆ ਗਿਆ ਆ ਗਿਆ ਕਿੰਨਾ ਕੁ ਵੱਧ ਵੱਧੂ ਆ ਗਿਆ ਉਹ ਨਹੀਂ ਮੁੱਕਦਾ ਵੇਖੋ ਛੋਟਾ ਬੱਚਾ ਹੈ ਪਿਆਰਾ ਜਿਹੜੀ ਬੋਲੀ ਸੀ ਨਾ ਇਹਦੀ ਬੜੀ ਪਿਆਰੀ ਜੀ ਤੇ ਪੈਨਸਲ ਦੀ ਫੜ ਕੇ ਐ ਕਰ ਰਿਆ ਸੀ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਹੈਗੇ ਆ ਇੱਕ ਬ੍ਰਦਰ ਹੋਰ ਵੀ ਅਮਰਤ ਦਾ ਮਾਤਾ ਮੌਜੂਦ ਨੇ ਬੜਾ ਪਿਆਰਾ ਬੱਚਾ ਬੜਾ ਪਿਆਰੇ ਸ਼ਬਦ ਸੀ ਜਿਹੜੇ ਬੱਚੇ ਦੇ ਵਾਕਈ ਉਸ ਦੇ ਨਾਟਾ ਨਹੀਂ ਸੀ ਹਾਂਜੀ ਹਾਂਜੀ ਵੀਰੇ ਹਾਲਾਤ ਹੀ ਐਦਾਂ ਦੇ ਹੋ ਜਾਂਦੇ ਆ ਕਿਉਂਕਿ ਇਹਦੇ ਪਾਪਾ ਦੀ ਕੰਡੀਸ਼ਨ ਬਹੁਤ ਖਰਾਬ ਰਹੀ ਪਹਿਲੋ ਕਿਉਂਕਿ ਪਿਛਲੀ ਗਰਮੀ ਸਾਰੀ ਗਰਮੀ ਅੱਖਾਂ ਬਹੁਤ ਖਰਾਬ ਰਹੀਆਂ ਸਪਰੇ ਨਾਲ ਸਪਰੇ ਪੈ ਗਏ ਨਾ ਇਹਨਾਂ ਦੀ ਅੱਖਾਂ 'ਚ ਸਪਰੇ ਪੈਨ ਕਰਕੇ ਇਹਨਾਂ ਦੇ ਕੋਈ ਕੰਮ ਨਹੀਂ ਕਰ ਸਕੇ ਇਹਨਾਂ ਦਾਦਾ ਸੀਰਕਾਰ ਦਾ ਉਹਨਾਂ ਨੇ ਦਵਾਈ-ਦਵਾਈ ਇਹਨਾਂ ਦੇ ਤੇ ਦਵਾਈ ਦਵਾਨ ਕਰਕੇ ਹੋਣ ਠੀਕ ਹੋਏ ਤੇ ਹੋਣ ਜਾਂਦੇ ਧਿਆੜੀ ਦੇ ਆĐi ਜਾਂਦੇ ਹਾਂ ਜੀ ਤੇ ਜਦੋਂ ਵੀਡੀਓ ਆਈ ਹੈਗੀ ਆ ਫੋਨ ਆਣੇ ਸ਼ੁਰੂ ਹੋ ਗਏ ਹੋਣਗੇ ਕੀ ਲੱਗਿਆ ਬੱਚੇ ਕਰਕੇ ਅੱਜ ਪਰਿਵਾਰ ਦੇ ਵਿੱਚ ਦੇਖੋ ਲੋਕ ਆ ਰਹੇ ਹੈਗੇ ਆ ਰਾਸ਼ਨ ਦੀ ਮਦਦ ਕਰ ਰਹੇ ਆ ਮਿਲ ਰਿਹਾ ਰਾਸ਼ਨ ਕਰ ਹਾਂਜੀ ਵੀਰੇ ਹਲੇ ਤਾਂ ਵੀ ਵੀਰ ਫੋਨ ਕਰੀ ਜਾਂਦੇ ਵੀਰਾਂ ਦੇ ਵੀ ਅਸੀਂ ਭੈਣ ਜੀ ਜਰੂਰ ਪਹੁੰਚਾਂਗੇ ਤੁਹਾਡੇ ਕੋਲੇ ਅੱਜ ਜਾਂ ਕੱਲ ਤੱਕ ਪਹੁੰਚਾਂਗੇ ਕਈ ਵੀਰ ਦੂਰ ਤੱਕ ਉਹਨਾਂ ਦੇ ਵੀ ਅਸੀਂ ਦੂਰ ਬੈਠੇ ਆ ਜਿੱਦ ਤੱਕ ਕੈਨੇਡਾ ਅਮਰੀਕਾ ਹਨਾ ਉਹ ਅਗਲੇ ਆnde ਅਸੀਂ ਪਹੁੰਚਾਉਂਦਿਆ ਰਾਸ਼ਨ ਕਰਾਂਗੇ ਵੀ ਭਾਈ ਲਾਗੇ ਤਾਂ ਹੈਗੇ ਨਹੀਂ ਜਿੰਨੀ ਜੋਗਿਆ ਹੈਗੇ ਮਦਦ ਜ਼ਰੂਰ ਕਰਾਂਗੇ ਤੁਹਾਡੀ ਜ਼ਰੂਰ ਕਰਦਾ ਫਰਦ ਸਾਹਿਬ ਨੇ ਕੀ ਦਿਹਾੜੀ ਦਾ ਪਾ ਕਰਦੇ ਹੋ ਹਾਂ ਜੀ ਦਿਹਾੜੀ ਤੇ ਤਾਂ ਤੇ ਕੀ ਹਾਲਾਤ ਹੈ ਗਿਆ ਕਰਦੇ ਘਰ ਦੇ ਹਾਲਾਤ ਹੋਈਏ ਵੀ ਅੱਗੇ ਮੇਰੀ ਵੀ ਕੰਡੀਸ਼ਨ ਮਾੜੀ ਰਹੀ ਹੂੰ ਵੀ ਅੱਖਾਂ ਨਾਲ ਕਰਕੇ ਕੰਮ ਨਹੀਂ ਹੁੰਦਾ ਹੀ ਕੋਈ ਤੇ ਫਿਰ ਉਹਨਾਂ ਜਾ ਕੇ ਮਾਰੀਆਂ ਸੈਟੀਆਂ ਕੰਮ ਕਰਨ ਲੱਗੇ ਤੇ ਨਾਮਾ ਸਰਕਲ ਗੁਜ਼ਾਰਾ ਹੀ ਚੱਲਦਾ ਸੀ ਆਦਦਾ ਦੇ ਹਾਂ ਕਰਕੇ ਬਿਲਕੁਲ ਜੀ ਪਰਿਵਾਰ ਦੇ ਹਾਲਾਤ ਕਰਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਹੈਗੇ ਸਰਪੰਚ ਸਾਹਿਬ ਪਿੰਡ ਦਾ ਨਾਮ ਜਿਹੜਾ ਹੈਗਾ ਨਾ ਮੈਂ ਕਹਿੰਦਾ ਪੂਰੇ ਵਰਲਡ ਦੇ ਵਿੱਚ ਨਾਮ ਆ ਗਿਆ ਇਨਸਟਾ ਫੇਸਬੁੱਕ ਕਾਹੜ ਪਰ ਹੈ ਵਾ ਜਿੱਥੇ ਕੋਈ ਜਾਂਦਾ ਹੈਗਾ ਕੱਲ ਟਰੇਡਿੰਗ ਤੇ ਜੇ ਇੱਕ ਨੰਬਰ ਤੇ ਚੱਲ ਰਹੀ ਸੀ ਤੋ ਅਮਰਤ ਸੀ ਤੁਹਾਡੇ ਪਿੰਡ ਦਾ ਨੌਜਵਾਨ ਸੀ ਸੈਦੋ ਕ ਨੋਲ ਦਾ ਨਾਮ ਆਇਆ ਅਮਰਤ ਗਰ ਹਾਂ ਜੀ ਜੀ ਸਰ ਪਹਿਲਾਂ ਤਾਂ ਸਾਰੇ ਆਪਣੇ ਜੋ ਵੀ ਨਗਰ ਦੇ ਨਿਵਾਸੀ ਆਏ ਆ ਜਾਂ ਪੱਤਰਕਾਰ ਤੁਹਾਡਾ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਆਕੇ ਜੋ ਤੁਸੀਂ ਮਤਲਬ ਗਰੀਬ ਵੀ ਚਲੋ ਕੁਦਰਤੀ ਇਹਨਾਂ ਦੇ ਬੱਚੇ ਨੇ ਅਸਲੀਅਤ ਦੱਸੀ ਹੂੰ ਇਹਨਾਂ ਦਾ ਮਤਲਬ ਵੀ ਉਹ ਆਪਾਂ ਚਲੋ ਇਹਨਾਂ ਦੀ ਮਸੀਰ ਤੇ ਵੇਲੇ ਖੜੇ ਆ ਇਹ ਵਾਕਈ ਪਰਿਵਾਰ ਬਹੁਤ ਗਰੀਬ ਹੈ ਚਲੋ ਮੈਂ ਵੀ ਇਹ ਗਰੀਬ ਪਰਿਵਾਰ ਤੋਂ ਇੱਥੋਂ ਮਤਲਬ ਗਵਾਨ ਮਤਲਬ ਮੈਨੂੰ ਪਿੰਡ ਨੇ ਚਲੋ ਚੁਗਿਆ ਹੈ ਇਸ ਵੇਲੇ ਗੁੜੀਆਂ ਮਤਲਬ ਮੇਰੀ 24 ਸਾਲ ਦੀ ਉਹ ਸਰਪੰਚ ਬਣੀ ਹੂੰ ਤੇ ਚਲੋ ਕੰਮ ਮੈਂ ਕਰ ਰਿਹਾ ਮੈਂ ਚਲੋ ਅੱਗੇ ਲੱਗ ਕੇ ਕਿਉਂਕਿ ਗੁੜੀਆਂ ਬੱਚਿਆਂ ਦਾ ਵੀ ਗੁੜੀਆਂ ਦਾ ਜਾਣਾ ਔਖਾ ਹੈ ਅੱਗੇ ਹੂੰ ਇਹ ਪਰਿਵਾਰ ਵਾਕਈ ਮਤਲਬ ਗਰੀਬ ਆ ਹੂੰ ਮੈਂ ਗਰੀਬ ਮਤਲਬ ਆਪਦੇ ਤੌਰ ਤੇ ਕੋਈ ਇਹਨਾਂ ਦੀ ਮਦਦ ਨਹੀਂ ਕਰ ਸਕਦਾ ਹੂੰ ਇਹ ਮੈਂ ਤਾਂ ਇਹਨਾਂ ਵੀ ਮਦਦ ਕਰ ਸਕਦਾ ਵੀ ਜੋ ਅਸਲੀਤ ਜਿਹੜੀ ਹੈ ਹੂੰ ਉਹ ਮਤਲਬ ਮੈਂ ਦੱਸ ਸਕਦਾ ਹਾਂ ਵੀ ਇਹ ਵਾਕਈ ਪਰਿਵਾਰ ਗਰੀਬ ਹੈ ਇਹਨਾਂ ਦੀ ਬੰਦ ਜਿਹੜੀ ਹੈ ਜੋ ਮਦਦ ਕਰਨੀ ਚਾਹੀਦੀ ਹੈ ਹੂੰ ਤੇ ਇਹ ਬੱਚੇ ਦੇ ਮੂੰਹੋਂ ਜੂਰ ਨਿਕਲੇ ਕਿਉਂਕਿ ਆਪਾਂ ਜਿਹੜੇ ਸਪਾ ਸਕਦੇ ਆ ਆਪਦੀ ਮਤਲਬ ਕੋਈ ਜਿਹੜੀ ਕਮਜ਼ੋਰੀ ਸਪਾ ਸਕਦੇ ਆ ਜਾਂ ਆਪਦੀ ਗਰੀਬੀ ਸਪਾ ਸਕਦੇ ਆ ਹਾਂ ਖੁੱਖੇ ਟਿੱਡ ਵੀ ਰਹਿ ਕੇ ਫਿਰ ਵੀ ਆਪਾਂ ਸੁਪਾ ਸਕਦੇ ਮੈਂ ਮਤਲਬ ਮਹਿਸੂਸ ਕਰਾ ਸਕਦੇ ਪਰ ਬੱਚਾ ਜਿਹੜਾ ਬੱਚੇ ਨੇ ਅਸਲੀਏ ਦੱਸੀ ਹੂੰ ਇਹਦਾ ਮਤਲਬ ਬੱਚੇ ਦੇ ਜੂਵੇ ਦੀ ਵੀ ਵਾਕਈ ਵੀ ਗਰੀਬ ਪਰਿਵਾਰ ਇਹਨਾਂ ਦੀ ਆਪਾਂ ਨੂੰ ਜਿੰਨੀ ਹੋ ਸਕਦੀ ਮਦਦ ਕਰਨੀ ਚਾਹੀਦੀ ਬਿਲਕੁਲ ਜੀ ਪਰਿਵਾਰ ਦੀ ਮਸਤੀ ਗੱਲ ਆਈ ਹੈ ਤਾਂ ਪਰਿਵਾਰ ਦੀ ਮਦਦ ਦੀ ਹੋਰ ਸਮਲਾਸੇ ਵੀ ਪਹੁੰਚ ਰਹੇਗਾ ਸਰ ਤੁਸੀਂ ਦੱਸ ਰਹੇ ਹੋਗੇ ਸੀ ਕੁਝ ਪੈਸੇ ਤੁਹਾਡੇ ਅਕਾਊਂਟ ਚ ਆਇਆ ਰਾਸ਼ਨ ਦੇ ਲਈ ਜਦੋਂ ਰਾਸ਼ਨ ਪਹੁੰਚਾਤਾ ਇਹ ਮੇਰੇ ਕੋਲੇ ਆਇਆ ਪਿਆ ਸਕੂਲ ਠੀਕ ਹੈ ਮੈਂ ਭਰਾ ਆਪਦਾ Google Pay ਵੀ ਬੰਦ ਕੀਤਾ PhonePe ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਮੇਰੇ ਖਾਤੇ 'ਚ ਕੋਈ ਪੈਸਾ ਨਾ ਪਾਓ ਪਰਿਵਾਰ ਦਾ ਸਾਰਾ ਅਕਾਊਂਟ ਨੰਬਰ ਦਿੱਤਾ ਹਾਂ ਘਰੇ ਆ ਕੇ ਮਦਦ ਕਰੋ ਪਰਿਵਾਰ ਦਾ ਅਕਾਊਂਟ ਦਿੱਤਾ ਜੀ ਉਹਦੇ ਵਿੱਚ ਪਾਓ ਮੈਂ ਸਾਰਿਆਂ ਨੂੰ ਇਹ ਹੀ ਬੇਨਤੀ ਕਰਦਾ ਵਾਰ-ਵਾਰ ਮੈਂ ਮੈਂ ਕੁਝ ਨਹੀਂ ਹੈਗਾ ਜੋ ਕਰਨਾ ਸੀ ਬਾਬੇ ਨਾਨਕ ਨੇ ਇਹਨਾਂ ਦੀ ਕਿਰਪਾ ਕੀਤੀ ਹੋਈ ਆ ਉਹੀ ਇਹਨਾਂ ਨੂੰ ਇਹਨਾਂ ਦੇ ਖਾਤੇ 'ਚ ਪਾਓ ਠੀਕ ਹੈ ਮੇਰੀ ਰਿਕਵੈਸਟ ਹੈ ਮੇਰੇ ਖਾ ਮੈਨੋ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਠੀਕ ਹੈ ਨਾ ਮੇਰਾ ਇਸ ਬੱਚੇ ਕਰਕੇ ਮੇਰਾ ਵੀ ਨਾਮ ਰੌਸ਼ਨ ਹੋਣਾ ਸੀਗਾ ਬੱਚੇ ਦਾ ਤਾਂ ਚਲੋ ਹੋਣਾ ਹੀ ਹੋਣਾ ਸੀ ਬਿਲਕੁਲ ਬਿਲਕੁਲ ਮੈਂ ਧੰਨਵਾਦ ਆ ਚੇਲਾ ਗੁਰੂ ਦੋਨੋ ਸ਼ਾਕ ਧੰਨਵਾਦ ਜੀ ਬਿਲਕੁਲ ਜੀ ਮਹਾਰਾਜ ਕਿਰਪਾ ਕਰਨ ਸਾਰਿਆਂ ਤੇ ਹਾਂਜੀ ਅਮਰਨਾਲ ਹੋਰ ਗੱਲ ਕਰ ਲੈਂਦੇ ਆ ਅਮਰ ਤ ਕਿਹੜੀ ਕਲਾਸ ਆ ਤੇਰੀ ਦੱਸੋ ਪਤਾ ਨਹੀਂ ਕਲਾਸ ਕਿਹੜੀ ਬਟਾ ਮਮਾਦ ਮਮਾਦ ਵੱਡਾ ਪੜ੍ਹਦੀ ਆ ਅਰੇ ਜੀ ਤੇ ਹੋਰ ਫਿਰ ਕੀ ਬੰਨਾ ਵੱਡਾ ਹੋ ਕੀ ਬੰਨਾ ਸਰਦਾਰ ਬੰਨਾ ਬਦਾ ਕੇ ਕੀ ਬੰਨਾ ਸਰਦਾਰ ਸਰਦਾਰ ਬੰਨਾ ਹਾਂ ਅੱਛਾ ਤੇ ਅਫਸਰ ਕਾਡਾ ਲੱਗਣਾ ਹੈ ਹਾਂ ਅਫਸਰ ਅਫਸਰ ਕਾਡਾ ਬੰਨਾ ਤੂੰ ਬਾੜ ਕੇ ਅਫਸਰ ਕਾਡਾ ਲੱਗੇਗਾ ਅਹ ਇਹ ਕੰਮ ਕੰਮ ਲੱਗੇਗਾ ਹਾਂ ਪਿਆਰਾ ਬੱਚਾ ਆ ਆਵਾਜ਼ ਜਿਹੜੀ ਨਾ ਆਵਾਜ਼ ਬੜੀ ਪਿਆਰੀ ਆ ਤੇ ਤਿਆਰੀ ਕਰ ਲਈ ਕਿਤਾਬਕ ਦੁਬਾ ਪਾ ਲਈਆਂ ਬੈਗ ਪਾਇਆ ਹੋਇਆ ਤੇ ਵਰਦੀ ਵੀ ਪਾ ਲਈ ਤੇ ਪਰੌਂਠੇ ਕਿੰਨੇ ਖਾ ਲਏ ਇੱਕ ਖਾ ਲਿਆ ਫਿਰ ਅੱਜ ਹਾਂ ਹੋਰ ਪਰੌਂਠੇ ਨਹੀਂ ਮੁਗਦੇ ਪੁੱਤਰ ਵਾਧੂ ਰੌਣਕ ਤੇਰੇ ਲਈ ਬਿਲਕੁਲ ਜੀ ਛੋਟਾ ਬੱਚਾ ਤੇ ਛੋਟੇ ਬੱਚੇ ਨੇ ਕਰਤੀ ਕਮਾਲ ਕਮਾਲ ਕੀ ਕੀਤੀ ਅੰਮ੍ਰਿਤ ਅੱਜ ਸੋਸ਼ਲ ਮੀਡੀਆ ਤੇ ਛਾ ਗਿਆ ਪਰ ਲੋਕ ਮਦਦ ਦੇ ਲਈ ਆ ਰਹੇ ਸਾਰੇ ਨੇ ਕਹਿ ਦਿੱਤਾ ਮੇਰੇ ਖਾਤੇ ਆਇਆ ਰਾਸ਼ਨ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਪਹੁੰਚਾ ਦਿੱਤਾ ਹੈ ਵੈਸੇ ਦਿਹਾੜੀ ਦਾਪਾ ਕਰਨ ਵਾਲਾ ਪਰਿਵਾਰ ਹੈਗਾ ਮਿਹਨਤ ਮਜ਼ਦੂਰੀ ਕਰਕੇ ਆਪਦੇ ਘਰ ਦਾ ਗੁਜ਼ਾਰਾ ਕਰਦੇ ਕਰਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੈਗੇ ਪਰ ਜਿੰਨਾ ਲੋਕਾਂ ਤੱਕ ਇਹ ਗੱਲ ਵੀਡੀਓ ਗਿਆ ਵੀ ਬੱਚਾ ਹੈ ਕਿੱਥੋਂ ਦਾ ਆਖਰ ਬੱਚੇ ਦਾ ਪਿੰਡ ਕਿਹੜਾ ਹੈਗਾ ਅੱਜ ਪਿੰਡ ਵੀ ਤੁਹਾਨੂੰ ਦੱਸ ਦਿੱਤਾ ਹੈਗਾ ਹਲਕਾ ਗੁਰੂ ਹਰਸਾਏ ਦਾ ਪਿੰਡ ਹੈ ਸੈਦੋਗੇ ਨਾਲ ਤੇ ਇਹ ਪਿੰਡ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈਗਾ ਤੇ ਪਿੰਡ ਦੇ ਸਰਪੰਚ ਮੌਜੂਦ ਆ ਪੂਰੀ ਪੰਚਾਇਤ ਮੌਜੂਦ ਹੈ ਪੂਰਾ ਪਿੰਡ ਮੌਜੂਦ ਤੇ ਅੱਜ ਉਹ ਸਰ ਵੀ ਮੌਜੂਦ ਤੁਹਾਨੂੰ ਦਿਖਾ ਦਿੱਤੇ ਜਿੰਨਾਂ ਕੋਲੋਂ ਹੱਥ ਦੇ ਵਿੱਚ ਇਹ ਵੀਡੀਓ ਬਣੀ ਤੇ ਜਿਹੜੀ ਵੀਡੀਓ ਵਾਇਰਲ ਹੋਈ ਕਹਿੰਦੇ ਇੱਕ ਵਾਰ ਚੀਕ ਬੈ ਗਈ ਤੇ ਉਸ ਗੱਲ ਤੋਂ ਬਾਅਦ ਕਹਿੰਦੇ ਇਹ ਹਾਲਾਤਾਂ 'ਚ ਅਸੀਂ ਨਿਕਲ ਕੇ ਆਏ ਸੀ ਤੇ ਅੱਜ ਅੰਮ੍ਰਿਤ ਦੇ ਪ੍ਰਵਾਹ ਦੀ ਮਦਦ ਕਰਨ ਦੇ ਲੋਕ ਪਹੁੰਚੇ